ਪਿਆਰਿਓ, ਸਤ ਸੰਗਤ ਦੀਆਂ ਘੜੀਆਂ, ਗੁਰੂ ਮਹਾਰਾਜ ਦੀ ਹਜ਼ੂਰੀ ਅਤੇ ਸੰਗਤਾਂ ਦਾ ਇਕੱਠ ਤੇ ਸੰਗਤਾਂ ਦਾ ਪ੍ਰੇਮ ਬੜੀ ਸ਼ਰਧਾ ਭਾਵਨਾ ਦੇ ਨਾਲ ਮਾਣਨਾ ਚਾਹੀਦਾ ਹੈ ਔਰ ਵੱਡੇ ਭਾਗਾਂ ਵਾਲਿਆਂ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਸਤਿਗੁਰ ਫਰਮਾਨ ਕਰਦੇ ਹਨ, ਵਡਭਾਗੀ ਸਤ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾ ਖਾਵੇ। ਜਿਨ੍ਹਾਂ ਦੇ ਚੰਗੇ ਭਾਗ ਹੋਣ, ਜਿਨ੍ਹਾਂ ਨੂੰ ਸਤਿਗੁਰ ਆਪ ਸੱਦਾ ਦੇ ਕੇ ਆਪਣੇ ਚਰਨਾਂ ਦੇ ਵਿੱਚ ਬਿਠਾ ਲੈਂਦੇ ਹਨ ਪਿਆਰਿਓ, ਉਹੀ ਸਤਿਗੁਰਾਂ ਦਾ ਜਸ ਗਾ ਸਕਦੇ ਹਨ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠ ਸਕਦੇ ਹਨ। ਮਨ ਦੀਆਂ ਬਿਰਤੀਆਂ ਮਾਰਨੀਆਂ ਪੈਂਦੀਆਂ ਨੇ, ਮਨ ਦੀਆਂ ਇੱਛਾਵਾਂ ਮਾਰਨੀਆਂ ਪੈਂਦੀਆਂ, ਫੇਰ ਸਤਿਗੁਰਾਂ ਦੀ ਸੇਵਾ ਹੁੰਦੀ। ਆਖੋ ਸਤਨਾਮ। ਸਤਿਗੁਰਾਂ ਦੀ ਸੇਵਾ ਕਰਨ ਵਾਸਤੇ ਮੁਰਦਾ ਹੋਈ ਮੁਰੀਦ ਨਾ ਗੱਲੀ ਹੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ। ਪਿਆਰਿਓ, ਸਤਿਗੁਰਾਂ ਦੀ ਸੇਵਾ ਕਰਨੀ ਸਭ ਤੋਂ ਔਖੀ ਹੈ। ਹਰ ਕੋਈ ਸਤਿਗੁਰਾਂ ਦੇ ਨਤਮਸਤਕ ਹੁੰਦਾ ਹੈ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠਦਾ ਹੈ। ਬਾਣੀ ਕਹਿੰਦੀ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸਤਿਗੁਰਾਂ ਨੂੰ ਨਮਸਕਾਰ ਕੀਤਿਆਂ ਅਨੇਕ ਫਲ ਪ੍ਰਾਪਤ ਹੁੰਦੇ ਹਨ, ਪਰ ਪਿਆਰਿਓ, ਮੁਕਤੀ ਵਾਸਤੇ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਨਾ, ਸਤਿਗੁਰਾਂ ਦੀ ਬਾਣੀ ਨੂੰ ਜੀਵਨ ਦੇ ਵਿੱਚ ਅਮਲ ਕਰਨਾ, ਸਤਿਗੁਰਾਂ ਦੀ ਬਾਣੀ ਤੇ ਚੱਲਣਾ। ਸਤਿਗੁਰ ਫਰਮਾਨ ਕਰਦੇ ਹਨ, ਸਤਿਗੁਰ ਨੂੰ ਸਭ ਕੋ ਵੇਖਦਾ। ਸਾਰਾ ਸੰਸਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਵੇਖ ਰਿਹਾ ਹੈ, ਸਾਰਾ ਸੰਸਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਦਾ ਹੈ, ਪਰ ਪਿਆਰਿਓ, ਇਕੱਲੇ ਨਮਸਕਾਰ ਕਰਨ ਦੇ ਨਾਲ ਭਲਾ ਨਹੀਂ ਹੋਣਾ। ਜਦੋਂ ਤੱਕ ਬਾਣੀ ਨੂੰ ਜੀਵਨ ਦੇ ਵਿੱਚ ਧਾਰਨ ਨਹੀਂ ਕੀਤਾ, ਜਦੋਂ ਤੱਕ ਬਾਣੀ ਨੂੰ ਜੀਵਨ ਦੇ ਵਿੱਚ ਅਮਲ ਦੇ ਵਿੱਚ ਨਹੀਂ ਲਿਆਏ, ਉਦੋਂ ਤੱਕ ਪਿਆਰਿਓ ਛੁਟਕਾਰਾ ਨਹੀਂ ਹੋਣਾ।